ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਪਿੰਡ ਅਗਲੀਆ ਤੇ। ਅੱਜ ਤੁਹਾਡੀ ਗੱਲਬਾਤ ਕਰਾਵਾਂਗੇ ਸਰਪੰਚ ਮੇਜਰ ਭਲੂਰ ਨਾਲ, ਜੋ ਕਿ ਪਿੰਡ ਆਕਲੀਏ ਦੇ ਵਿੱਚ ਸਰਪੰਚ ਦੀ ਚੋਣ ਲੜ ਰਹੇ ਨੇ। ਇਹ ਪਾਕਿਸਤਾਨ ਨੂੰ ਜੰਗ ਨੂੰ ਵੀ ਭੈੜਾ ਕੰਮ ਹੋ ਗਿਆ ਜੀ। ਅੱਜ ਤੁਹਾਡੀ ਗੱਲਬਾਤ ਅੱਜ ਕਰਾਉਂਦੇ ਆ ਜੀ ਸਰਪੰਚ ਸਾਹਿਬ ਨਾਲ। ਹਾਂਜੀ ਸਰਪੰਚ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਤੁਸੀਂ ਦੱਸੋ ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ। ਤੇ ਜਿਹੜੀ ਆਪਾਂ ਚੋਣ ਲੜ ਰਹੇ ਜੀ, ਐਤਕੀ ਤੁਸੀਂ ਲੜ ਰਹੇ ਆ ਜੀ ਚੋਣ।
ਹਾਂਜੀ ਹਾਂਜੀ।
ਇਹਦੇ ਬਾਰੇ ਦੱਸੋ ਜੀ, ਤੁਹਾਡੀ ਇੰਟਰਵਿਊ ਲੈਣ ਆਏ ਆ ਜੀ ਅਸੀਂ ਅੱਜ।
ਜਿਹਦਾ ਚੋਣ ਜਿੱਤ ਗਏ ਜੀ, ਖੌਰੂ ਪੱਟ ਦਿਆਂਗੇ ਜੀ ਚੋਣ।
ਹਾਂਜੀ, ਠੀਕ ਹੈ ਜੀ, ਚਰਚਾ ਬਹੁਤ ਚੱਲ ਰਹੀ ਹੈ ਜੀ।
ਹਾਂ, ਆਹ ਫੜੋ ਪੀਏ ਸਾਹਿਬ, ਆਹ ਪੀਏ ਜੀ ਆਪਣਾ।
ਪੀਏ ਵੀ ਰੱਖ ਲਿਆ ਜੀ ਤੁਸੀਂ?
ਪਹਿਲਾਂ ਹੀ ਰੱਖ ਲਿਆ ਜੀ 300।
ਕਿਵੇਂ ਸਾਬਕਾ ਰਹੇ ਆ ਜੀ ਤੁਸੀਂ ਪਹਿਲਾਂ ਫਿਰ?
ਹਾਂ, ਪਹਿਲਾਂ ਇਹ 300 ਰੁਪਏ ਦਿਹਾੜੀ ਹੈ। ਜੇ ਅਸੀਂ ਜਿੱਤ ਗਏ, ਇਹਨੂੰ 40,000 ਰੁਪਏ ਦੇਣਾ ਛਤਰੀ ਫੜਨ ਲਈ, ਹਨਾ ਜੀ ਪੀਏ?
ਹਾਂਜੀ।
ਠੀਕ ਹੈ ਜੀ। ਕਿਵੇਂ ਜੀ ਤੁਸੀਂ ਪਹਿਲਾਂ ਹੀ ਪੀਏ ਲੱਗ ਗਏ ਜੀ, ਇਹ ਜਿੱਤੇ ਨਹੀਂ ਜੀ ਇਹ?
ਇਹ ਫਿਰ ਆਏ ਆ ਜੀ, ਬਾਅਦ ਹਾਂ, ਮੁੜ ਕੇ ਤਾਂ ਬਾਹਲੇ ਬੰਦੇ ਹੋ ਜਾਣਗੇ, ਫਿਰ ਲੋਟ ਨਹੀਂ ਆਉਣਾਗਾ।
ਮੁੜ ਕੇ ਤਾਂ ਕੱਸ ਪੈ ਜਾਣਾ ਜੀ।
ਅੱਛਾ, ਪੜਕੱਸਾ ਪੈ ਜੂ ਜੀ।
ਪੜਕੱਸਾ ਪੈ ਜੂਗਾ, ਹਾਂ।
ਠੀਕ, ਤੁਸੀਂ ਪਹਿਲਾਂ ਹੀ ਵਾਰੀ ਲੈ ਲਈ?
ਪਹਿਲਾਂ ਹੀ ਵਾਰੀ ਰੱਖ ਲਈ, ਹਾਂ।
ਮਨ ਵੀ ਦਿਹਾੜੀ ਲਈ ਜਾਂਦੇ ਜੀ।
ਹਾਂ, ਦਿਹਾੜੀ ਦੇ
ਬਾਕੀ ਇਮਾਨਦਾਰ ਆ ਜੀ ਬੰਦਾ।
ਠੀਕ ਹੈ ਜੀ। ਚੋਣਾਂ ਦੇ ਵਿੱਚ ਫਿਰ ਤੁਸੀਂ ਖੜੇ ਹੋਏ ਹੋ ਜੀ, ਕੋਈ ਮੈਨੀਫੈਸਟੋ ਲੈ ਕੇ ਹੀ ਖੜੇ ਹੋਏ ਹੋਵੋਗੇ ਜੀ ਪਿੰਡ ਦੇ ਲਈ। ਕੀ ਮੈਨੀਫੈਸਟੋ ਹੈ ਜੀ ਤੁਹਾਡਾ?
ਮੈਨੀਫੈਸਟੋ ਬਹੁਤ ਆ ਜੀ, ਤੁਹਾਨੂੰ ਦੱਸ ਦਿੰਨੇ ਆ।
ਹਾਂਜੀ।
ਦੇਖੋ, ਵਿਕਾਸ ਨਾ ਤਾਂ ਪਿਛਲਿਆਂ ਨੇ ਵਿਕਾਸ ਕੀਤਾ, ਨਾ ਹੀ ਪਿੰਡ ਦਾ ਵਿਕਾਸ ਹਜੇ ਤਾਈਂ ਹੋਇਆ।
ਹਾਂਜੀ, ਠੀਕ ਹੈ।
ਤੁਹਾਨੂੰ ਵੀ ਪਤਾ ਜੀ।
ਹਾਂਜੀ, ਪਤਾ।
ਅੱਜ ਜਿਵੇਂ ਸਾਨੂੰ ਕਹਿੰਦੇ ਵੀ ਨਾਲੀਆਂ ਪੱਕੀਆਂ ਕਰੋ, ਨਾ ਗਲੀਆਂ ਪੱਕੀਆਂ ਕਰੋ।
ਹਾਂਜੀ।
ਇਹ ਤਾਂ ਆਮ ਗੱਲਾਂ, ਇਹ ਨਹੀਂ ਪੱਕੀਆਂ ਅਸੀਂ ਕਰਨੀਆਂ।
ਠੀਕ ਹੈ ਜੀ, ਹੋਰ ਵਿਕਾਸ ਫਿਰ ਕੀ ਕਰੋਗੇ? ਇਹੀ ਵਿਕਾਸ ਆ ਜੀ?
ਤੁਸੀਂ ਜਿਤਾ ਕੇ ਦੇਖੋ ਜੀ, ਖੌਰੂ ਪੱਟ ਦਿਆਂਗੇ ਖੌਰੂ।
ਠੀਕ ਹੈ।
ਇੰਨਾ ਬਹਿ ਜਾ ਬਹਿ ਜਾ ਕਰਾ ਦਿਆਂਗੇ ਜੀ ਪਿੰਡ ਦਾ ਵਿੱਚ, ਤੁਸੀਂ ਜਿਤਾ ਕੇ ਤਾਂ ਦੇਖੋ ਕੇਰਾਂ।
ਠੀਕ ਹੈ ਜੀ। ਕੋਈ ਮੈਨੀਫੈਸਟੋ ਦੱਸੋ ਨਾ ਜੀ, ਕੀ ਕੀ ਨਿਰਮਾਣ ਆ ਜੀ ਪਿੰਡ ਲਈ?
ਮੈਨੀਫੈਸਟੋ ਜਿਵੇਂ ਆਪਣੇ ਪੀਏ ਸਾਹਿਬ ਨੂੰ ਵੀ ਪਤਾ, ਤੁਹਾਨੂੰ ਦੱਸ ਦਿੰਦੇ ਆ ਜੀ, ਖੁੱਲ੍ਹ ਕੇ ਦੱਸ ਦਿੰਦੇ ਆ ਜੀ।
ਦੱਸੋ, ਖੁੱਲ੍ਹ ਕੇ ਦੱਸੋ ਜੀ।
ਜਿਵੇਂ ਕੋਈ ਗਰੀਬ ਕੁੜੀ ਆ ਜੀ, ਜਾਂ ਜ਼ਿਮੀਂਦਾਰ ਆ, ਜਿਹੜੇ ਪਾਡੇ ਵਾਹਣੇ ਜਿਹੇ ਹੋਏ ਹੁੰਦੇ ਆ ਜੀ, ਉਹਨਾਂ ਦੀ ਜਿਵੇਂ ਕੋਈ ਵਿਆਹ ਗਰੀਬ ਆ, ਕੋਈ ਪ੍ਰੋਗਰਾਮ ਆ ਜੀ, ਜਿਵੇਂ ਵਿਆਹ ਹੋ ਗਿਆ, ਹਾਂ, ਵਿਆਹ ਹੋ ਗਿਆ ਜੀ, 5 ਕਿਲੋ ਸੋਨਾ ਮੇਰਾ ਪੀਏ ਬਲਕਾਰ ਸਿੰਘ ਲੈ ਕੇ ਜਾਊਗਾ ਗਰੀਬ ਘਰ ਦੀ ਕੁੜੀ ਨੂੰ।
ਹਾਂਜੀ, ਠੀਕ ਹੈ ਜੀ। ਠੀਕ ਆ।
ਤੇ ਜ਼ਿਮੀਂਦਾਰ ਹੋ ਗਏ ਜਿਹੜੇ।
ਹਾਂਜੀ ਸਰੋਤਿਓ, ਇਹ ਆਂਦੇ ਜੀ ਗਰੀਬ ਘਰ ਦੀ ਕੁੜੀ ਦਾ ਜੇ ਵਿਆਹ ਆ ਜੀ, 5 ਕਿਲੋ ਸੋਨਾ ਉਹਨਾਂ ਦੇ ਘਰੇ ਪਹੁੰਚ ਦਿੱਤਾ ਜਾਊਗਾ ਜੀ।
ਹਾਂਜੀ,
ਹਾਂਜੀ।
ਬਲਕਾਰ ਜਾਊਗਾ ਜੀ ਕੜਾਹੀ ਵਾਲੇ ਦਿਨ।
ਹਾਂਜੀ, ਤੁਹਾਡਾ ਪੀਏ ਬਲਕਾਰ ਸਿੰਘ ਜੀ।
ਹਾਂਜੀ।
ਹਾਂਜੀ, ਤੁਸੀਂ ਵੋਟਾਂ ਪਾ ਕੇ ਸਾਨੂੰ ਜਿਤਾਓ।
ਠੀਕ ਹੈ ਜੀ।
ਹਾਂ।
ਜਿਤਾਵਾਂਗੇ ਜੀ।
ਹਾਂ, ਬੇੜਾ ਗਰਕ ਕਰ ਦਾਂਗੇ ਪਿੰਡ ਦਾ।
ਕੇਰਾਂ ਇਹ ਜਾਊਗਾ।
ਠੀਕ ਹੈ ਜੀ।
70 ਸੂਟ ਹੈ ਨਾ ਜੀ ਪੀਏ ਸਾਹਿਬ?
ਹਾਂ,
70 ਸੂਟ ਹਾਂਜੀ, ਤੇ ਗੁਲਾਬ ਜਾਮਣਾਂ ਚਿੱਟੀਆਂ ਕਾਲੀਆਂ, 5 ਕਿਲੋ ਸੋਨਾ ਲਾਤਾ।
ਕੁੜੀ ਨੂੰ ਜੀ। ਠੀਕ ਹੈ ਜੀ। ਗੁਲਾਬ ਜਾਮਣਾਂ ਵੀ ਆਂਦੇ ਜੀ ਚਿੱਟੀਆਂ ਕਾਲੀਆਂ ਜੀ ਪਹੁੰਚਦੀਆਂ ਕਰਾਂਗੇ ਜੀ। ਹਾਂਜੀ। ਕਿਵੇਂ ਫਿਰ ਉੱਤੇ ਫੋਟੋ ਵੀ ਲਾਉਂਗੇ ਜੀ ਆਪਣੀ ਜੀ?
ਨਹੀਂ ਨਹੀਂ, ਦਿਖਾਵਾ ਜਮੇ ਹੀ ਨਹੀਂ, ਕਿਸੇ ਗੱਲ ਦਾ ਦਿਖਾਵਾ ਨਹੀਂ ਗਾ ਜੀ।
ਨਾ, ਬਾਹਲੇ ਵੱਡੇ ਰਹਿਣ ਦੋ ਹਿਸਾਬ ਨਾਲ।
ਠੀਕ ਹੈ।
ਕੋਈ ਨਹੀਂ, ਚੱਲਦੀ ਹੈ, ਚੱਲ ਕਰਾਂਗੇ ਜੀ ਸਾਰਾ ਕੁਛ।
ਇਹ ਆਂਦੇ ਜੀ ਗੁਪਤ ਦਾਨ ਕਰਾਂਗੇ ਜੀ, ਕੋਈ ਫੋਟੋ ਨਹੀਂ, ਕੋਈ ਨਾਮ ਨਹੀਂ, ਗੁਪਤ ਦਾਨ ਜੀ।
ਹਾਂਜੀ ਹਾਂਜੀ।
ਹੁਣ ਜਿਵੇਂ ਜੀ ਜ਼ਿਮੀਂਦਾਰਾਂ ਵਾਸਤੇ ਫਿਰ ਤੁਸੀਂ ਕੀ ਕਰੋਗੇ? ਜ਼ਿਮੀਂਦਾਰਾਂ ਦੀ ਵੋਟ ਬਹੁਤ ਆਪਣੇ ਪਿੰਡ ਜੀ।
ਕਰਾਂਗੇ ਜੀ, ਸਾਰਿਆਂ ਲਈ ਕਰਾਂਗੇ। ਕਿਰਾਂ ਤਾਂ ਫਿਲਹਾਲ ਤਾਂ ਸੋਚਿਆ ਵਾ, ਮੈਂ ਤੇ ਪੀਏ ਸਾਹਿਬ ਨੇ ਗੱਲਬਾਤ ਕੀਤੀ ਸੀਗੀ।
ਠੀਕ ਹੈ ਜੀ।
ਜਿਵੇਂ ਜ਼ਿਮੀਂਦਾਰ ਜਿਹੜੇ ਬਈ ਛਾਲਾਂ ਮਾਰਦੇ ਆ, ਪਾਡੇ ਜ਼ਿਮੀਂਦਾਰ ਆ ਫੁਕਰੇ, ਉਹਨਾਂ ਦਾ ਅਸੀਂ ਕਰਜ਼ਾ ਮਾਫ ਕਰਾਂਗੇ ਜੀ।
ਠੀਕ ਹੈ। ਠੀਕ ਹੈ ਜੀ।
ਕਿਹੜਾ ਫਾਰਮ ਸੀ ਪੀਏ ਸਾਹਿਬ?
ਫੁਕਰਾ ਫਾਰਮ ਲਿਆਂਦਾ ਜੀ।
ਫੁਕਰਾ ਫਾਰਮ ਜੀ?
ਫੁਕਰਾ ਫਾਰਮ।
ਠੀਕ ਹੈ ਜੀ, ਇਹ ਕਿਵੇਂ ਜੀ?
ਫਾਰਮ ਚਲਾਇਆ ਜਾਊਗਾ, ਫੁਕਰਾ ਫਾਰਮ ਹੋਊਗਾ।
ਠੀਕ ਹੈ ਜੀ।
ਜ਼ਿਮੀਂਦਾਰ ਸਾਡੇ ਕੋਲੇ ਆਵੇ ਬਈ ਮੈਂ ਪਾਡਾ ਸੀ, ਲਿਮਟਾਂ ਚੱਕ ਲਈਆਂ, ਮੈਂ ਉਹ ਕਰ ਲਾ, ਵੀ ਮੇਰਾ ਕਰਜ਼ਾ ਮਾਫ ਕਰ ਦਿਓ।
ਠੀਕ ਹੈ।
ਉਹਦਾ ਕਰਜ਼ਾ ਮਾਫ ਕੀਤਾ ਜਾਊ, ਉਹ ਲਿਖ ਕੇ ਦੇਵੇ ਬਈ ਮੈਂ ਪਾਡੀ ਦੇ ਵਿੱਚ ਇੰਨਾ ਕੁਛ ਕਰ ਲਾ, ਵੀ ਮੇਰਾ ਕਰਜ਼ਾ ਮਾਫ ਕਰ ਦਿਓ।
ਉਹ ਕਿਉਂ ਕਰਜ਼ਾ ਮਾਫ ਕਰਨਾ ਜੀ ਫਿਰ?
ਉਹ ਜੀ ਛਾਲਾਂ ਮਾਰ ਕੇ ਦੱਸੇ ਨਾ ਜੀ, ਮੈਂ ਪਾਡੀ ਦੇ ਵਿੱਚ ਬਹਿ ਜਾ ਬਹਿ ਜਾ ਕਰਾਈ ਆ ਜੀ, ਫੇਰ ਕਰਜ਼ਾ ਮਾਫ ਕਰਾਂਗੇ ਜੀ।
ਵੀ ਮਤਲਬ ਉਹਦਾ ਸ਼ੋਅ ਕਰੋਗੇ ਸਾਰਾ ਕੁਝ ਵੀ ਪਾਡੀ ਮਾਰ ਕੇ ਜੀ ਫੇਰ
ਹਾਂ, ਹੋਰ ਤਾਂ ਫਿਰ ਜੱਟਾਂ ਦੇ ਸਿਰ ਤਾਂ ਕਰਜ਼ਾ ਹੀ ਹੈ ਜੀ, ਹੋਰ ਤਾਂ ਫਿਰ ਹੋਰ ਤਾਂ ਕੁਛ ਹੁੰਦਾ ਨਹੀਂਗਾ ਜੀ।
ਠੀਕ ਹੈ ਜੀ। ਤੇ ਜਿਵੇਂ ਆਪਣੇ ਬਜ਼ੁਰਗਾਂ ਦੀ ਵੋਟ ਵੀ ਬਹੁਤ ਆ ਜੀ ਪਿੰਡ 'ਚ, ਬਜ਼ੁਰਗਾਂ ਲਈ ਜੀ ਫਿਰ?
ਉਹ ਪੀਏ ਨੇ ਵੀ ਕਿਹਾ, ਅਸੀਂ ਤੁਹਾਨੂੰ ਦੱਸ ਦਿੰਨੇ ਆ ਜੀ।
ਦੱਸੋ ਜੀ, ਦੱਸੋ।
ਕਿੰਨੀ ਜ਼ਮੀਨ ਪਈ ਸੀ ਜੀ ਉੱਥੇ ਆਪਣੀ?
17-18 ਕਿੱਲੇ ਵਾਹਣ ਦਾ।
17-18 ਕਿੱਲੇ ਵਾਹਣ ਦੇ ਪਏ ਆ, ਬਾਗਲ ਮਾਰ ਦਿਆਂਗੇ।
ਆਪਦੀ ਹੈ ਕਿ ਜੀ ਪੰਚਾਇਤ ਦੀ ਜ਼ਮੀਨ ਜੀ ਮਤਲਬ?
ਉਹ ਨਾ ਇਹ ਨਾ ਪੁੱਛੋ, ਰੌਲੇ ਰਾਲੇ ਜੀ ਹੈ ਜੀ, ਕੇਰਾਂ ਆਪਾਂ ਕਰ ਲਾਂਗੇ ਜਦੋਂ ਜਿੱਤ ਗਏ ਜੀ।
ਸ਼ਾਮਲਾਟ ਆ ਜੀ, ਠੀਕ ਹੈ।
ਬਾਗਲ ਮਾਰ ਦਾਂਗੇ ਜੀ ਉੱਥੇ।
ਠੀਕ ਹੈ ਜੀ।
ਤੇ ਪਿੰਡ ਦੇ ਬਜ਼ੁਰਗ ਜਿਹੜੇ ਊਂ ਬੈਠੇ ਹੁੰਦੇ ਹੈਗੇ, ਉਹਨਾਂ ਨੂੰ ਉੱਥੇ ਮੰਨ ਲਾ ਵੀ ਉੱਥੇ ਇੱਕ ਥਾਂ ਛੱਡ ਆਵਾਂਗੇ।
ਠੀਕ ਆ।
ਭੁੱਕੀ ਦੀ ਥਾਂ ਥਾਂ ਰੱਖਾਂਗੇ ਭੁੱਕੀ ਦੇ ਗੱਟੇ।
ਠੀਕ ਆ।
ਜੇ ਕਹਿਣ ਦਾ ਮਤਲਬ ਹੈ ਬਾਗਲ ਮਾਰ ਦਾਂਗੇ, ਬਜ਼ੁਰਗ ਜਿਹੜੇ ਘਰਾਂ 'ਚ ਤੰਗ ਹੋਈ ਜਾਂਦੇ ਐ ਜੇ ਬੈਠੇ ਬੂਠੇ ਹੁੰਦੇ ਆ, ਹਾਂ, ਉੱਥੇ ਬਹਾ ਦਿਆਂਗੇ, ਬਾਗਲ ਮਾਰ ਕੇ ਡੇਕਾਂ ਲਾ ਦਿਆਂਗੇ, ਭੁੱਕੀ ਉਹਨਾਂ ਨੂੰ ਆਮ ਦੇਗੇ ਚਾਹ ਦੇ ਹੋਣਗੇ, ਬਜ਼ੁਰਗਾਂ ਲਈ ਤਾਂ ਜੀ ਸਵਰਗ ਬਣਾ ਦਾਂਗੇ ਇੱਥੇ ਮਾਤ ਲੋਕ ਤੇ।
ਕੁੱਟ ਪਈ ਜਾਂਦੀ ਹੈ ਜੀ। ਠੀਕ ਆ। ਇਹ ਜੀ ਬਜ਼ੁਰਗਾਂ ਵਾਸਤੇ ਹੀ ਬਹੁਤ ਚੰਗਾ ਉਪਰਾਲਾ ਕਰਾਂਗੇ ਜੀ।
ਭੁੱਕੀ ਬਹੁਤ ਚੱਲੂ ਜੀ।
ਠੀਕ ਹੈ ਜੀ। ਤੇ ਮਤਲਬ ਜੀ ਜਿਵੇਂ ਮੁੰਡੇ ਕੁੜੀਆਂ ਜੀ, ਨੌਜਵਾਨ ਦੀ ਵੋਟ ਬਹੁਤ ਆਪਣੇ ਪਿੰਡ ਦੇ ਵਿੱਚ, ਇਹਨਾਂ ਵਾਸਤੇ ਜੀ ਫਿਰ?
ਇਹਨਾਂ ਵਾਸਤੇ ਦੇਖੋ ਜੀ, ਪਿਛਲੇ ਸਾਲ ਜਦੋਂ ਅਸੀਂ ਨਹੀਂ ਖੜੇ ਸੀ, ਕਾਲਜ ਕੂਲਜ ਦਾ ਬਹੁਤ ਆਣਾ ਪੀਏ ਸਾਹਿਬ, ਵਿੱਦਿਆ ਤਾਂ ਨਹੀਂ ਇਹ ਗ੍ਰਹਿਣ ਕਰਦੇ?
ਬਹੁਤ, ਬਹੁਤ। ਵਿੱਦਿਆ ਗ੍ਰਹਿਣ ਨਹੀਂ ਕਰਦੇ ਜੀ, ਇਹ ਥੋੜਾ ਜਿਹਾ ਦੂਜੇ ਪਾਸੇ ਚੱਲ ਰਹੇ ਆ।
ਦੇਖੋ ਮੁੰਡੇ ਕੁੜੀਆਂ ਜਿਵੇਂ ਹੋ ਗਏ, ਤੁਹਾਨੂੰ ਵੀ ਪਤਾ ਵਿੱਦਿਆ ਬੁੱਦਿਆ ਦੀ ਆਮ ਹੋਈ ਪਈ ਆ, ਨਾ ਹੀ ਕਿਤੇ ਨੌਕਰੀ ਆ, ਨੌਕਰੀ ਦਾ ਹੀ ਤੁਹਾਨੂੰ ਪਤਾ ਕੰਮ ਖਤਮ ਆ।
ਹਾਂਜੀ।
ਇਹਨਾਂ ਵਾਸਤੇ ਜੀ ਅਸੀਂ ਬਾਰ ਦੇ ਵਿੱਚ ਕੋਈ ਬਾਕਸ ਲਾ ਦਿਆਂਗੇ, ਕੋਈ ਮੁੰਡਾ ਜਾਂ ਕੁੜੀ ਔਖਾ ਸਾਨੂੰ ਚਿੱਠੀ ਪਾ ਦੇ।
ਠੀਕ ਹੈ ਜੀ।
ਅਸੀਂ ਜੇ ਕਿਸੇ ਦਾ ਮਨਪਸੰਦ ਦਾ ਵਿਆਹ, ਅਸੀਂ ਵਿਚੋਲੇ ਵੀ ਬਣ ਜਾਂਗੇ ਮੁੰਡੇ ਕੁੜੀ ਦੇ ਜੀ।
ਵੀ ਲਵ ਮੈਰਿਜ ਜੀ?
ਹਾਂ, ਲਵ ਮੈਰਿਜ ਦੇ ਵਿੱਚ ਤਾਂ ਅਸੀਂ ਇੰਨਾ ਸੰਯੋਗ ਕਰਨਾ ਜੀ।
ਪਹਿਲ ਦੇਣੀ ਆ।
ਆਸੇ ਪਾਸੇ ਹਾਂ, ਪਹਿਲ ਦੇ ਆਧਾਰ ਤੇ ਜੀ ਪੂਰਾ ਉਹ ਕਰ ਦਾਂਗੇ।
ਪਹਿਲ ਦੇ ਆਧਾਰ ਤੇ ਕਰਾਂਗੇ।
ਪੋਸਟਰ ਜੀ ਫਿਰ ਤੁਸੀਂ ਲਾਤੇ ਪੋਸਟਰ ਜੀ ਜਿਵੇਂ ਆਪਣੇ?
ਇਹ ਤਾਂ ਪੀਏ ਸਾਹਿਬ ਨੂੰ ਕੰਮ ਦਿੱਤਾ ਸੀਗਾ ਜੀ, ਪੀਏ ਸਾਹਿਬ ਲਾਏ ਨੇ ਪੋਸਟਰ?
ਹਾਂ, ਪੋਸਟਰ ਲਾਤੇ ਜੀ, ਹੱਡਾਂ ਰੂੜੀ ਚ ਲਾਤੇ, ਕਬਰਾਂ ਚ ਲਾਤੇ, ਸਿਵਿਆਂ ਸਾਰੇ ਕਿਤੇ।
ਸਿਵਿਆਂ ਸੁਵਿਆਂ
ਸਾਰੇ ਲਾਤੇ ਜੀ, ਕੋਈ ਥਾਂ ਛੱਡੇ ਹੀ ਨਹੀਂ।
ਹੱਡਾਂ ਰੂੜੀ ਸਿਵਿਆਂ ਹੋਰ ਸਾਰੇ ਕਿਤੇ ਲਾਤੇ ਜੀ ਪੋਸਟਰ।
ਤੇ ਆਪਣਾ ਵੀ ਲੈ ਵੱਡੇ ਪੱਧਰ ਤੇ ਚੱਲ ਰਿਹਾ ਜੀ, ਕਿਵੇਂ ਫਿਰ ਚੋਣ ਨਿਸ਼ਾਨ ਕੀ ਹੈ ਜੀ ਆਪਣਾ, ਦੱਸੋ ਜੀ।
ਹਜੇ ਚੋਣ ਨਿਸ਼ਾਨ ਦੇ ਵਿੱਚ ਕੁੱਤੀ ਚੀਕਾ ਜਿਹਾ ਸੀਗਾ ਜੀ, ਊਂ ਪੀਏ ਸਾਹਿਬ ਕੀ ਰੱਖਿਆ ਹੈਗਾ?
ਚੋਣ ਨਿਸ਼ਾਨ 11 ਹਲ ਰੱਖਿਆ ਜੀ।
11 ਹਲ।
11 ਹਲ ਜੀ।
ਹਾਂਜੀ।
10 ਕੰਮ ਕਰਨਗੇ। ਹਾਂਜੀ। ਇੱਕ ਮੂਹਰੇ ਭੱਜੂਗਾ।
ਅੱਛਾ, ਵੀ ਇਹ ਆਂਦੇ ਜੀ 11 ਹਲ ਸਾਡਾ ਚੋਣ ਨਿਸ਼ਾਨ ਹੈ ਜੀ, ਇੱਕ ਮੂਹਰੇ ਜਾਊਗਾ ਜੀ, 10 ਕੰਮ ਕਰਨਗੇ ਜੀ।
ਬਹੁਤ ਬਾਈ, ਜਿਵੇਂ 11 ਹਲਾਂ ਐ ਕੰਮ ਹੋਊਗਾ ਜੀ, ਸਾਰੇ ਕੰਮ ਹੋਣਗੇ, ਬੇਸੰਸ ਰਹੋ।
ਠੀਕ ਹੈ।
ਵੋਟ ਪੈ ਜੇ ਭਾਵੇਂ 100 200 ਪੈ ਜੇ, ਬਸ ਜਿੱਤਣਾ ਜੀ।
ਇਹ ਜਿਵੇਂ ਮੈਨੂੰ ਤਾਂ ਤੁਹਾਨੂੰ ਗੱਪ ਹੀ ਲੱਗ ਰਹੀ ਜੀ, ਮੰਨ ਕੇ ਸਰੋਤਿਆਂ ਨੇ ਕਮੈਂਟ ਵੀ ਕਰਨਗੇ ਜੀ ਗੱਪ, ਉਹਨਾਂ ਨੂੰ ਫਿਰ ਕੀ ਜਵਾਬ ਦਵੋਗੇ ਜੀ?
ਜਦੋਂ ਯਕੀਨ ਸੋਨੂੰ ਨਹੀਂ ਗਾ ਜੀ, ਸਰੋਤਿਆਂ ਨੂੰ ਕੀ ਹੋਣਾ ਗਾ ਜੀ ਯਕੀਨ।
ਹਾਂਜੀ, ਕੀ ਗਾਰੰਟੀ ਦਵੋਗੇ ਜੀ?
ਸਾਡੇ ਕੋਲੇ ਜ਼ਮੀਨ ਬਹੁਤ ਆ ਜੀ।
ਹਾਂਜੀ, ਠੀਕ ਹੈ ਜੀ।
ਪਹਿਲੀ ਗੱਲ ਜਿਵੇਂ ਕਰਾਂਗੇ, ਸਾਰਾ ਕੁਝ ਹੀ ਕਰਾਂਗੇ। ਕਣਕ ਜਿਵੇਂ ਬਲਕਾਰ ਪੀਏ ਆ, ਜਿਹੜੀ ਕਣਕ ਜਿਵੇਂ ਘਰ ਦੁਖੀ ਆ, ਡੀਪੂਆਂ 'ਚ ਬੰਦ, ਅਸੀਂ ਆਪਦੀ ਕਣਕ ਸਿੱਟਾਂਗੇ।
ਠੀਕ ਹੈ।
ਹਨਾ ਪੀਏ ਸਾਹਿਬ?
ਆਪਦੀ ਕਣਕ ਸਿੱਟਾਂਗੇ, ਆਪਦੇ ਖੇਤੋਂ ਲਿਆ ਕੇ।
ਠੀਕ ਆ। ਤੇ ਜਿਹੜੀ ਸਰਕਾਰ ਵੱਲੋਂ ਗ੍ਰਾਂਟ ਆਊ ਜੀ, ਉਹ ਫਿਰ?
ਉਹ ਤਾਂ ਅਸੀਂ ਖਾ ਜਾਣੀ ਆ ਜੀ, ਉਹ ਕੀ ਕਰਨੀ ਆ? ਇੰਨਾ ਕੁਛ ਤੁਹਾਨੂੰ ਦੇਤਾ, ਗ੍ਰਾਂਟ ਵੀ ਮੰਗਦੇ ਆ ਜੀ ਤੁਸੀਂ।
ਠੀਕ ਹੈ ਜੀ।
ਗ੍ਰਾਂਟ ਗਰੂੰਟ ਨਹੀਂ ਦੇਣੀ, ਨਾ, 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 ਨਾ।
ਠੀਕ ਹੈ ਜੀ, ਆਪਦੇ ਪੱਲੋਂ ਪਹਿਲਾਂ ਖਰਚਾ ਕਰੋਗੇ ਜੀ।
ਜੇ ਕੋਈ ਬਾਹਲਾ ਔਖਾ, ਅਸੀਂ ਵਾਹਣ ਆਪਦਾ ਵੇਚ ਕੇ ਕਿਸੇ ਦੀ ਬਾਹਰਲੀ ਫਾਈਲ ਵੀ ਲਾ ਦਿਆਂਗੇ ਜੀ, ਇੱਥੋਂ ਤੱਕ ਸੋਚਿਆ ਵਾ।
ਹਾਂਜੀ। ਸਰੋਤਿਓ, ਇਹ ਤਾਂ ਵੋਟਾਂ ਸਾਰੀਆਂ ਖਿੱਚ ਜਾਣਗੇ, ਮੈਨੂੰ ਲੱਗਦਾ ਬਹੁਤ ਵੱਡੀ ਗਿਣਤੀ ਨਾਲ ਜਿੱਤਣਗੇ, ਬਾਕੀਆਂ ਨੂੰ ਪੰਜ ਸੱਤ ਹੀ ਪੈਣਗੀਆਂ, ਹਜ਼ਾਰਾਂ ਦੀ ਗਿਣਤੀ 'ਚ ਵੋਟਾਂ ਨਾਲ ਜਿੱਤਣਗੇ।
ਇਹ ਤਾਂ ਜੀ ਕੇਰਾਂ
ਹੋ ਸਕਦਾ ਸਰਬਸੰਮਤੀ ਨਾਲ ਚੁਣੇ ਜਾਣਗੇ ਜੀ।
ਹਾਂ, ਹੋ ਸਕਦਾ ਜੀ, ਟਾਈਮ ਪਿਆ ਹਜੇ, ਪਿੰਡ ਦੇ ਲੋਕਾਂ ਦਾ ਪਤਾ ਨਹੀਂ, ਪਰ ਸੁਣ ਕੇ ਜੀ।
ਯਾਰ, ਪਿੰਡ ਵਾਲੇ ਸਾਥ ਦੇਣ ਨਾ ਦੇਣ ਜੀ, ਅਸੀਂ ਤਾਂ ਜੇਤੂ ਆ ਜੀ।
ਜੇਤੂ ਆ ਜੀ।
ਹਾਂ, ਜੇਤੂ ਆ ਜੀ ਅਸੀਂ।
ਐਲਾਨ ਕਰਤਾ ਜੀ, ਅਸੀਂ ਤਾਂ ਜਿੱਤ ਦਾ।
ਜੇਤੂ ਆ ਜੀ,
ਬਸ ਠੀਕ ਹੈ ਜੀ। ਹਾਂਜੀ ਦੋਸਤੋ, ਇਹ ਸੀਗੇ ਸਰਪੰਚ ਸਾਹਿਬ ਪਿੰਡ ਆਗਲੀਏ ਤੋਂ, ਜਿਹੜੇ ਕਿ ਇਸ ਵਾਰ ਖੜੇ ਹੋ ਰਹੇ ਨੇ ਜੀ। ਹਾਂਜੀ, ਇਸ ਵਾਰ ਹੀ ਲੜੋਗੇ ਜੀ ਫਿਰ ਚੋਣ ਜੀ?
ਨਹੀਂ ਨਹੀਂ ਜੀ, ਜੇ ਤਾਂ ਪੱਲੇ ਕੁਛ ਰਹਿ ਗਿਆ ਬਚ ਬੂਚ ਕੇ ਕੁੱਟ ਕੁੱਟ ਤੋਂ ਗਾਂਹ ਨੂੰ ਵੀ ਖੜੇ ਹੋ ਜਾਂਗੇ ਜੀ।
ਠੀਕ ਹੈ ਜੀ।
ਜੇ ਵਿਕ ਗਿਆ ਸਾਰਾ ਕੁਛ, ਫਿਰ ਤਾਂ ਕਾਹਦੇ ਖੜੇ ਹੋਣਾ ਜੀ?
ਜਿਵੇਂ ਤੁਸੀਂ ਕੰਮ ਗਿਣਾਇਆ ਜੀ, ਐਂ ਤੁਸੀਂ ਸਰਬਸੰਮਤੀ ਨਾਲ ਬਣਦੇ ਰਹੋਗੇ ਜੀ।
ਹਾਂ ਹਾਂ, ਬਣਦੇ ਰਵਾਂਗੇ, ਬਣਦੇ।
ਹਾਂਜੀ ਹਾਂਜੀ।
ਪੀਏ ਸਾਹਿਬ, ਬਹੁਤ ਵੱਡੇ ਪੱਧਰ ਤੇ ਲਾਈਵ ਆ ਕੀ ਕਰੀ ਜਾਂਦੇ ਆ, ਇਕੱਠੀ ਕਰੀ ਛਤਰੀ।
ਹਾਂਜੀ।
ਚਲੋ ਠੀਕ ਹੈ ਜੀ।
ਚਲੋ ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।
ਚਲੋ ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ।